ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਜਿਵੇਂ ਕਿ ਦੋਸਤੋ ਕਹਿੰਦੇ ਆ ਕਿ ਪਾਪ ਪੁੰਨ ਜਾਂ ਫਿਰ ਕੋਈ ਆਪਾਂ ਪਾਪ ਕਰਨ ਲੱਗਿਆ ਆਪਾਂ ਇਹ ਨਹੀਂ ਸੋਚਦੇ ਕਿ ਕਿਸੇ ਨੂੰ ਇਹਦੇ ਨਾਲ ਦੁੱਖ ਹੋਊਗਾ ਜਾਂ ਫਿਰ ਤਕਲੀਫ ਹੋਊਗੀ। ਤੇ ਹਮੇਸ਼ਾ ਲੋਕੀ ਇਹੀ ਕਹਿੰਦੇ ਆ ਕਿ ਯਾਰ ਅੱਗੇ ਕਿ- ਕਿਸੇ ਨੇ ਕੁਝ ਵੇਖਿਆ, ਨਰਕਾਂ ਸਵਰਗਾਂ ਕਿਸੇ ਨੇ ਕੁਝ ਵੇਖਿਆ? ਤੇ ਇਦਾਂ ਹੀ ਅੱਜ ਆਪਾਂ ਤੁਹਾਨੂੰ ਆਪਾਂ ਮਾਤਾ ਜੀ ਨਾਲ ਮਿਲਾ ਰਹੇ ਆ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਜੋ ਕਿ ਇੱਕ ਵਾਰੀ ਸਮਾ ਗਏ ਸੀ ਤੇ ਉੱਪਰੋਂ ਅਹ, ਉਸ ਪਰਮੇਸ਼ਵਰ ਦੇ ਦਵਾਰ ਤੋਂ ਘੁੰਮ ਕੇ ਆਏ ਆ। ਤੇ ਚਲੋ ਆਪਾਂ ਇਹਨਾਂ ਮਾਤਾ ਜੀ ਨੂੰ ਕੋਈ ਸਵਾਲ ਜਵਾਬ ਪੁੱਛਦੇ ਹਾਂ। ਹਾਂਜੀ ਮਾਤਾ ਜੀ, ਕੀ- ਕੀ ਹਾਲ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਠੀਕ ਠੀਕ। ਤੇ ਮਾਤਾ ਜੀ ਫਿਰ ਅਹ, ਸੁਣਨ ਚ ਆਇਆ ਕਿ ਤੁਸੀਂ ਇੱਕ ਵਾਰੀ ਕਿਦਾਂ ਸਮਾ ਗਏ ਸੀ ਤੇ ਘਰੇ ਆਪਣੇ ਅਹ, ਸਾਰੇ ਜਣੇ ਰੋਣ ਲੱਗ ਪਏ, ਯਾਨੀ ਕਿ ਦੁਖੀ ਹੋ ਗਏ ਕਿ ਮਾਤਾ ਜੀ ਘਰੇ ਪੂਰੇ ਹੋ ਗਏ ਆ। ਫਿਰ ਤੁਸੀਂ ਅਚਾਨਕ ਹੀ ਘੰਟੇ ਡੇਢ ਘੰਟੇ ਬਾਅਦ ਆਪਣੀਆਂ ਅੱਖਾਂ ਖੋਲੀਆਂ ਤੇ ਤੁਸੀਂ ਫਿਰ ਕੀ ਵੇਖਿਆ ਸੀ?
ਹਾਂਜੀ, ਇਸ ਤਰ੍ਹਾਂ ਹੀ ਕਿ ਮਤਲਬ ਜਦੋਂ ਚਲੇ ਗਏ ਹਾਂ, ਬਿਲਕੁਲ ਹੀ ਸਰੀਰ ਜਿਹੜਾ ਸੀ ਕੰਮ ਕਰਨੋਂ ਬੰਦ ਹੋ ਗਿਆ।
ਹਾਂਜੀ। ਹਾਂਜੀ।
ਤੇ ਜਿਹੜੇ ਸਵਾਸ ਸੀ ਉਹ ਚਲੇ ਗਏ।
ਹਾਂਜੀ।
ਤੇ ਜਿਸ ਵੇਲੇ ਉਹ ਮਤਲਬ ਤਿੰਨ ਚਾਰ ਜਣੇ ਆ ਧੂ ਧਾ ਕੇ ਤੇ ਲੈ ਜਾਂਦੇ ਆ।
ਹਾਂਜੀ।
ਤੇ ਬੜੇ ਪਹਾੜੀਆਂ ਪੂੜੀਆਂ ਆਈਆਂ ਦੇ ਵਿੱਚ ਤੀਤ ਬੁਰਾ ਹਾਲ ਆ। ਤੇ ਜਦੋਂ ਅਸ ਅੱਗੇ ਖੜਦੇ ਆ, ਉਦੋਂ ਪਹਿਲਾਂ ਨਰਕ ਦੇ ਵਿੱਚ ਖੜਿਆ, ਇੱਕ ਪਾਸੇ ਤੇ ਬਹੁਤਾ ਹੀ ਗੰਦ ਹੀ ਆ ਤੇ ਵੇਖਣ ਨੂੰ ਦਿਲ ਵੀ ਨਹੀਂ ਕਰ ਰਿਹਾ।
ਹਾਂਜੀ।
ਉਸ ਤੋਂ ਗਾੜੀ ਵਿਖਾਇਆ ਤੇ ਜਿਸ ਤਰ੍ਹਾਂ ਖੂਨ ਹੀ ਖੂਨ, ਨਿਰਾ ਲਹੂ ਹੀ ਦੀਦਾ।
ਹਾਂਜੀ।
ਉਸ ਤੋਂ ਗਾੜੀ ਵਹਿੰਦੇ ਆ ਤੇ ਇੱਕ ਦਾ ਬਾਗ ਆ ਤੇ ਇੱਕ ਦਾ ਜਿਸ ਤਰ੍ਹਾਂ ਮਤਲਬ ਸੋਨੇ ਦਾ ਤੇ ਐਂ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਵਾ। ਤੇ ਜਿਹੜੀ ਬਾਰੀ ਵਿੱਚ ਦੀ ਕੱਢਦੇ ਆ, ਉੱਥੇ ਬਹੁਤ ਜ਼ਿਆਦਾ ਵੱਡੇ ਵਿਸਤਾਰ ਦੇ ਵਿੱਚ ਮਤਲਬ ਬੈਠੇ ਆ, ਜਿਹਨੂੰ ਧਰਮਰਾਜ ਕਹਿੰਦੇ ਆ। ਤੇ ਜਿਸ ਤਰ੍ਹਾਂ ਮੰਜਾ ਨਹੀਂ, ਏਡੂ ਵੱਡਾ ਗ੍ਰੰਥ ਆ ਜਿਹੜਾ ਰੱਖ ਕੇ ਬੈਠੇ।
ਹਾਂਜੀ। ਅੱਛਾ ਜੀ।
ਤੇ ਉਹ ਆਸਣ ਲਾ ਕੇ ਤੇ ਇਸ ਤਰ੍ਹਾਂ ਬੈਠੇ ਹੁੰਦੇ।
ਹਾਂਜੀ।
ਤੇ ਉਹ ਫਿਰ ਵੇਖਦੇ ਆ। ਤੇ ਉਹਨਾਂ ਨੇ ਜਦੋਂ ਮੈਨੂੰ ਗਾਂਹ ਕੱਢਿਆ ਤੇ ਉਹਨਾਂ ਨੇ ਵੇਖ ਕੇ ਤੇ ਉਹਨਾਂ ਕਿਹਾ, ਨਹੀਂ, ਇਹ ਗਲਤੀ ਨਾਲ ਆ ਗਏ, ਇਹਨਾਂ ਨੂੰ ਵਾਪਸ ਕਰੋ। ਤੇ ਉਹਨਾਂ ਖਿੱਚਣ ਲੱਗਿਆ ਨੇ ਮੇਰੇ ਬਾਂਹ ਤੇ, ਸੱਜੀ ਬਾਂਹ ਦੇ ਉੱਤੇ ਮਤਲਬ ਡੰਡਾ ਮਾਰਿਆ ਤੇ ਉਹ ਮਹੀਨਾ ਡੇਢ ਮਹੀਨਾ ਨਿਸ਼ਾਨ ਰਿਹਾ।
ਅੱਛਾ, ਕਿੱਦਾਂ ਮਤਲਬ ਕਿ ਉਹਨਾਂ ਤੁਹਾਡਾ ਲੇਖਾ ਜੋਖਾ ਵੇਖਿਆ ਤੇ ਫਿਰ ਉਹਨਾਂ ਨੇ ਵੇਖਿਆ ਅਹ, ਵੀ ਟਾਈਮ ਪੂਰਾ ਨਹੀਂ ਹੋਇਆ ਹਲੇ।
ਉਹਨਾਂ ਕਿਹਾ ਕਿ ਅਜੇ ਇਹਨਾਂ ਦਾ ਟਾਈਮ ਨਹੀਂ ਆ ਤੇ ਭੁਲੇਖੇ ਨਾਲ ਤੁਸੀਂ ਲੈ ਆਂਦਾ ਤੇ ਨਾਲੇ ਇਹਨਾਂ ਦੀ ਅਜੇ ਭਗਤੀ ਰਹਿਣ ਦੀ। ਉਹਨਾਂ ਫਿਰ ਵਾਪਸ ਕਰ ਦਿੱਤਾ ਜਦੋਂ ਸੱਚਖੰਡ ਦੇ ਵਿੱਚ ਖੜਿਆ।
ਠੀਕ ਹੈ ਮਾਤਾ ਜੀ। ਤੇ ਕਿੱਦਾਂ ਮਾਤਾ ਜੀ ਉੱਥੇ ਫਿਰ ਜਿੱਦਾਂ ਅਹ, ਕਹਿੰਦੇ ਲੋਕਾਂ ਨੇ, ਕਹਿੰਦੇ ਨਰਕ ਸਵਰਗ ਸਭ ਕੁਝ ਇੱਥੇ ਹੀ ਹੈ, ਕਿਸੇ ਨੇ ਕੋਈ ਵੇਖਿਆ? ਜਾਣੀ ਕਿ ਤੁਸੀਂ ਤੇ ਫਿਰ ਉੱਥੋਂ ਹੋ ਕੇ ਆਏ, ਜਾਣੀ ਕਿ ਇਹ ਨਰਕ ਜਾਂ ਫਿਰ ਆਪਾਂ ਸਵਰਗ ਕਹੀਏ, ਇਹ ਸੱਚਮੁੱਚ ਰੀਅਲ ਚ ਹੈਗਾ ਏ?
ਹੈਗਾ ਏ, ਜੇ ਮਤਲਬ ਉਸ ਨੂੰ ਸਮਝ ਗਏ, ਜਦੋਂ ਪਹਿਲੋਂ ਖੜਿਆ ਹੀ ਨਰਕ 'ਚ ਤੇ ਉਹ 'ਚ ਤੁਹਾਨੂੰ ਦੱਸਣ ਡਿਆ ਵੀ ਮੂੰਹ ਵੀ ਨਹੀਂ ਦਿੱਤਾ ਜਾਂਦਾ, ਵੇਖਿਆ ਨਹੀਂ ਜਾਂਦਾ।
ਹਾਂਜੀ।
ਤੇ ਇੱਕ ਪਾਸੇ ਖੂਨ ਖੂਨ ਵੀ ਉਹਦੇ ਵਿੱਚ ਡਬਕੋ ਡਬੋ ਕੱਢਣ ਡਏ।
ਅੱਛਾ, ਗੰਦ ਹੀ ਗੰਦ। ਹਾਂਜੀ। ਹਾਂਜੀ।
ਤੇ ਇੱਕ ਪਾਸੇ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਸ਼ਾਨਦਾਰ ਚੀਜ਼ ਹੈ ਜਿਹੜੀ ਵਿਖਾ ਰਹੇ ਆ। ਤੇ ਜਦੋਂ ਮਤਲਬ ਸੱਚਖੰਡ ਚ ਖੜਦੇ, ਉਦੋਂ ਫਿਰ ਬਹੁਤ ਹੀ ਵਧੀਆ ਚੀਜ਼ ਵਿਖਾਉਂਦੇ। ਬਾਕੀ ਗਾੜੀ ਜਿਹੜਾ ਹੈ, ਇਹ ਗਾੜੀ ਜਿੰਨੇ ਪਾਪ ਕ੍ਰੋਧ ਕੀਤੇ ਹੁੰਦੇ, ਫਿਰ ਉਹਨੂੰ ਉਧਰ ਨੂੰ ਖੜਦੇ।
ਅੱਛਾ।
ਹੂੰ।
ਠੀਕ ਹੈ ਮਾਤਾ ਜੀ।
ਇੱਕ ਬਾਰੀ ਹੈ ਬਿਲਕੁਲ ਹੀ ਛੋਟੀ ਜੀ, ਵੱਡਾ ਉਹ ਵੀ ਨਿਕਲ ਜਾਂਦਾ, ਨਿੱਕਾ ਉਹ ਵੀ ਨਿਕਲ ਜਾਂਦਾ।
ਇਹ ਛੋਟੀ ਜਿਹੀ ਬਾਤ।
ਛੋਟੀ ਜੀ ਬਾਰੀ ਚ ਵਿੱਚ ਦੀ ਖਿੱਚਦੇ।
ਠੀਕ ਠੀਕ। ਤੇ ਫਿਰ ਮਾਤਾ ਜੀ, ਤੁਹਾਨੂੰ ਜਦੋਂ ਉਹ ਫਿਰ ਤੁਹਾਨੂੰ ਵਾਪਸ ਛੱਡਣ ਆਏ ਕਿ ਫਿਰ ਅਚਾਨਕ ਹੀ ਤੁਹਾਡੀਆਂ ਅੱਖਾਂ ਖੁੱਲ ਗਈਆਂ?
ਨਹੀਂ, ਇਸ ਤਰ੍ਹਾਂ ਨਹੀਂ, ਜਦੋਂ ਉਹਨਾਂ ਨੇ ਵਾਪਸ ਕੀਤਾ ਨਾ ਬਾਰੀ ਚੋਂ ਬਾਹਰ, ਫਿਰ ਆਣ ਕੇ ਤੇ ਥੋੜੇ ਥੋੜੇ ਸਹੀ ਜਿਹੇ ਸਵਾਸ ਜਿਸ ਤਰ੍ਹਾਂ ਮਤਲਬ ਇਨਸਾਨ ਦੇ ਵਿੱਚ ਪੈਂਦੇ ਆ, ਇਸ ਤਰ੍ਹਾਂ ਪਏ।
ਹਾਂਜੀ। ਤੇ ਉੱਥੇ ਮਾਤਾ ਜੀ ਤੁਸੀਂ ਇਕੱਲੇ ਸੀ ਕਿ ਬਹੁਤ ਦੁਨੀਆ ਸੀ, ਬਾਲ ਬੱਚੇ ਜਿੱਦਾਂ ਅਹ ਬਜ਼ੁਰਗ ਜਾਂ ਫਿਰ ਨਿਆਣੇ ਸਿਆਣੇ?
ਉਹ ਨਹੀਂ, ਬਹੁਤ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਬਹੁਤ ਹੀ। ਅੱਛਾ ਜੀ, ਠੀਕ ਹੈ।
ਹਾਂਜੀ।
ਫਿਰ ਮਾਤਾ ਜੀ ਤੁਹਾਡੇ ਘੰਟੇ ਬਾਅਦ ਸਵਾਸ ਵਾਪਸ ਆ ਗਏ?
ਮੇਰੇ ਘੰਟਾ ਡੇਢ ਘੰਟਾ ਲੱਗ ਹੀ ਗਿਆ। ਇੱਕ ਵਾਰੀ ਮਤਲਬ ਰੋਕ ਖਪ ਜਿਹੀ, ਫਿਰ ਬਾਅਦ ਵਿੱਚ ਸਹੀ ਸਹੀ ਜਿਵੇਂ ਮਤਲਬ ਇੱਕ ਅੰਗੂਠਾ ਪੈਰ ਦਾ ਹਿੱਲਿਆ ਤੇ ਉਸ ਤੋਂ ਬਾਅਦ ਸਹੀ ਜਿਹੇ ਸਵਾਸ ਵਿੱਚ ਆ ਗਏ।
ਅੱਛਾ ਜੀ, ਠੀਕ ਹੈ ਮਾਤਾ ਜੀ। ਚਲੋ ਠੀਕ ਹੈ ਦੋਸਤੋ, ਤੁਸੀਂ ਵੇਖੋ ਕਿ ਹਮੇਸ਼ਾ ਕਦੀ ਵੀ ਕਿਸੇ ਦਾ ਮਾੜਾ ਨਾ ਕਰੋ। ਹਮੇਸ਼ਾ ਜੇਕਰ ਇਹਨਾਂ ਹੱਥਾਂ ਦੇ ਨਾਲ ਆਪਾਂ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ ਤੇ ਮਾੜਾ ਵੀ ਨਾ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਨਾ ਤੇ ਤੁਹਾਡਾ ਪੈਸਾ ਜਾਣਾ, ਕਿਉਂਕਿ ਜਿੱਦਾਂ ਆਪਾਂ ਆਏ ਆ ਉਦਾਂ ਹੀ ਆਪਾਂ ਵਾਪਸ ਜਾਣਾ ਉਸ ਵਾਹਿਗੁਰੂ ਦੇ ਘਰ। ਕੁਝ ਵੀ ਤੁਹਾਡੀ ਮਹਿਲ ਮਾੜੀਆਂ ਸਭ ਕੁਝ ਇੱਥੇ ਰਹਿ ਜਾਣਾ, ਕੋਈ ਤੁਹਾਡਾ ਪੈਸਾ ਧੇਲਾ ਜੋੜਿਆ ਨਹੀਂ ਇਹ ਨਾਲ ਜਾਣਾ। ਇੱਕ ਸਿਰਫ ਤੁਹਾਡੇ ਹੱਥਾਂ ਦੇ ਕੀਤੇ ਹੋਏ ਪੁੰਨ ਹੀ ਤੁਹਾਡੇ ਨਾਲ ਜਾਣੇ ਆ। ਇਹ ਮਾਤਾ ਜੀ ਤੋਂ ਆਪਾਂ ਪੁੱਛਿਆ ਏ। ਤੇ ਸੋ ਦੋਸਤੋ, ਆਪਣੇ ਆਪ ਤੇ ਕੰਟਰੋਲ ਕਰੋ, ਜੋ ਵੀ ਤੁਸੀਂ ਪਾਪ ਕਰਦੇ ਜੇ ਹਮੇਸ਼ਾ ਪੁੰਨਾਂ ਵੱਲ ਧਿਆਨ ਦਿਓ, ਪੁੰਨ ਕਮਾਓ ਤੇ ਪੁੰਨ ਦਾ ਹੀ ਖਾਓ, ਕਿਉਂਕਿ ਜਦੋਂ ਤੁਸੀਂ ਆਪਣੇ ਸਵਾਸ ਛੱਡੇ ਤਾਂ ਉਹਨਾਂ ਨੇ ਤੁਹਾਡਾ ਧਰਮਰਾਜ ਨੇ ਲੇਖਾ ਜੋਖਾ ਪੁੱਛਣਾ ਤੇ ਉਹ ਤੁਹਾਨੂੰ ਦੇਣਾ ਪੈਣਾ ਹੈ। ਜਿਵੇਂ ਕਿ ਮਾਤਾ ਜੀ ਨੇ ਦੱਸਿਆ, ਇੱਕ ਪਾਸੇ ਖੂਨ ਸੀ ਤੇ ਇੱਕ ਪਾਸੇ ਅਹ, ਸੋਨੇ ਦਾ ਮਹਿਲ ਬਣੇ ਸੀ, ਖੂਬਸੂਰਤ ਜਗ੍ਹਾ ਸੀ। ਤੇ ਆਪਾਂ ਜਿੱਦਾਂ ਖੂਨ ਨਾਲ ਜਿਹੜੀ ਅਹ, ਗੰਦਗੀ ਸੀ ਉਹਨੂੰ ਆਪਾਂ ਨਰਕ ਕਹਿ ਸਕਦੇ ਹਾਂ, ਤੇ ਜਿਵੇਂ ਕਿ ਦੂਜੇ ਪਾਸੇ ਇੱਕ ਸੋਨੇ ਦੇ ਮਹਿਲ ਸੀ ਤੇ ਖੂਬਸੂਰਤ ਜਗ੍ਹਾ ਸੀ, ਉਹਨੂੰ ਆਪਾਂ ਸਵਰਗ ਕਹਿ ਸਕਦੇ ਹਾਂ। ਦੋਸਤੋ, ਇਸ ਕਰਕੇ ਕਿਸੇ ਦਾ ਵੀ ਮਾੜਾ ਨਾ ਕਰੋ ਤੇ ਆਪਣਾ ਵਧੀਆ ਲਾਈਫ ਇੰਜੋਏ ਕਰੋ। ਠੀਕ ਆ ਦੋਸਤੋ, ਸਾਡੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਆਪਣੇ ਦੋਸਤਾਂ ਤੱਕ ਪਹੁੰਚਾਇਓ ਜੀ, ਤਾਂ ਕਿ ਜੋ ਲੋਕੀ ਇਸ ਪਾਪ ਪੁੰਨ ਨੂੰ ਜਾਣ ਸੰਗ- ਸਕਣ ਅਤੇ ਇਸ ਦਾ ਫਰਕ ਸਮਝ ਸਕਣ। ਠੀਕ ਆ ਦੋਸਤੋ, ਓਕੇ ਜੀ, ਸਤਿ ਸ੍ਰੀ ਅਕਾਲ।